ਇੱਕ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਸੀਦਾ ਸਾਹਿਬ ਚਾਟੀਵੰਡ ਚੌਕ ਵਿਖੇ ਇਕੱਠੀ ਦਾ ਹੈ ਤੁਹਾਡੇ ਨੂੰ ਸਾਰੀ ਸ਼ਹਿਰ ਵਸ ਗਿਆ ਲੱਖ ਲੱਖ ਵਧਾਈ ਹੋਵੇ ਕੋਲ ਲੱਗੇਗਾ ਹਰ ਕੱਲ ਲੈ ਕੇ ਜਾਂਦਾ ਕੋਲ ਦੇ ਦੀ ਯਾਦ ਲੈ ਕੇ ਜਾਂਦੇ ਆ ਛੱਡੀ ਦਿੰਦੇ ਲਈ ਲੈ ਕੇ ਜਾਂਦੇ ਆ ਏ ਸੋਨੇਓ ਜੀ ਆ ਗਏ ਭੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆ ਆਪ ਸਭ ਸੰਗਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆ ਏ ਬਾਬਾ ਦੀਪ ਸਿੰਘ ਜੀ ਦੀ અપਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ 26 ਜਨਵਰੀ ਨੂੰ ਰਾਤ 12:00 ਵਜੇ ਜਾ ਕੇ ਚੀਦਾ ਸਾਹਿਬ ਚਾਟੀਵੰਡ ਚੌਂਕ ਵਿਖੇ ਕੱਟੀਦਾ ਹੈ ਤੇ ਬੜੀ ਧੁੰਮ ਤਾਂ ਨਮਾਇੰਦਾ ਅੱਜ ਸ੍ਰੀ ਰੰਗੜੀ ਦੇ ਉੱਤੇ 아이 600 ਮੋਨ ਦਾ ਕੇਕ ਜਿਹੜਾ ਬਾਬਾ ਜੀ ਦਾ ਸੋ ਆਪਣੇ ਘਰ ਦੇ ਕੋਲੋਂ ਲੈ ਕੇ 아이 ਬਾਬਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਆ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਹੈ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹੋਗਾ ਮਗਰ ਕੈਮਰਾਮੈਨ ਕੈਮਰਾ ਘੁਮਾਵੇ ਜਿਸ ਤਰ੍ਹਾਂ ਕਿ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਜੀ ਕਿੰਨੇ ਵਜੇ ਤੱਕ ਫੋਟੋ ਲਓਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਲਾ ਕੇ ਕੱਟ ਕਰਦਾਂਗੇ ਕੀ ਕਹਿਣਾ ਚਾਹੋਗੇ ਅੱਜ ਕੀ ਇਹ ਲੈ ਕੇ ਜਾਵੇ ਪਰਮਾਤਮਾ ਦੇ ਆਸਤੇ ਰਾਹਤਾ ਕਰੇ ਬਾਈ ਨੇ ਨਾ ਜਾਰੀ ਹੈ ਕਿ ਕਿਹਨਾਂ ਨੂੰ ਦੇਖ ਲੈ ਕੇ ਜਾਓਗੇ ਰੱਖ ਰੱਖ ਕਰਦੇ ਹੈਗੇ ਨਿਕਲ ਰੱਖ ਬਾਈ ਇਹਨੇ ਬੋਰਡ ਕੀ ਕਰੀ ਬੋਰਡ ਦਾ ਕਿਸ ਤਰੀਕੇ ਨਾਲ ਖੜਾ ਹੋਇਆ 8 ਸਾਲ ਜਿੰਦਾ ਸਾਲ ਹੋ ਗਿਆ ਇਹਨੇ ਨਾਖ ਦੇ ਕਿ ਕਰਦੇ ਦੇਖ ਜਾ ਨਾ ਮਾਨੇ ਕਿ ਬਤਰਾ ਜੀ ਬਜੀ ਕੀ ਕਹਿਣਾ ਜਾਓ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਕੈਕ ਲੈ ਕੇ ਜਾ ਰਹੇ ਜੇ ਕਿੰਨੇ ਪੰਡ ਦਾ ਕੈਕ ਹੈ ਬਾਬਾ ਜੀ ਦੀ ਸੰਤਰੀ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਓ ਕੋਟ ਦਾ ਕੈਕ ਹੈ ਇਹ ਹਰ ਘਰ ਲੈ ਕੇ ਜਾਂਦਾ ਪਰ ਉਹ ਦੇਖੀਂ ਜੀ ਆਪ ਲੈ ਕੇ ਜਾਂਦੇ ਆ ਸ਼ਕਤੀ ਦਿੰਦੇ ਲਈ ਲੈ ਕੇ ਜਾਂਦੇ ਆ ਕਿ ਮੈਂ ਕਿਹੜੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਬੋਲੇ ਬਾਜੇ ਫੈਨ ਪੂਜੀ ਫੈਨ ਰੱਦ ਦੇ ਰੱਖ ਕੇ ਬੰਬੇ ਦਾ ਕੈਕ ਪੂਰੇ ਰੂਪ ਨਾਲ ਰੱਖ ਕੇ ਅਸ਼ੀਦਾ ਸਾਹਿਬ ਚੋਲ ਚੋਲ ਚੰਨੀ ਮਿੰਟ ਚੋਲ ਦੇ ਚਾਈਕ ਦੇ ਇਹ ਜਿਹੜੇ ਵਸਤੂ ਪਰਾਵਲੇ ਪੂਰੇ ਕਰਦੇ ਨੇ ਇੱਕ ਜਨਮ ਦੇ ਅੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਇਹ ਬਾਬਾ ਦੀਪ ਸਿੰਘ ਜੀ ਦੀ અપਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਸ਼ੀਲਾ ਸਾਹਿਬ ਚਾਟੀਵੰਦ ਚੌਕ ਵਿਖੇ ਗੱਤੀ ਦਾ ਹੈ ਮੇਰੇ ਸਾਰੇ ਮੋਸ਼ਰ ਵਾਸਤੇ ਲੱਖ ਲੱਖ ਵਧਾਈ ਹੋਵੇ ਕੋਟ ਲੱਗੇਗਾ ਹਰ ਕੱਲ ਲੈ ਕੇ ਜਾਂਦਾ ਕੋਟ ਦੇ ਦੇਖੀ ਯਾਦ ਲੈ ਕੇ ਜਾਂਦੇ ਆ ਛੱਡੀ ਦਿੰਦੇ ਲਈ ਲੈ ਕੇ ਜਾਂਦੇ ਆ ਏ ਸੋਨੇ ਆ ਗਾਏ ਭੰਗਲ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਏ ਬਾਬਾ ਦੀਪ ਸਿੰਘ ਜੀ ਦੀ અપਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਚੀਦਾ ਸਾਹਿਬ ਚਾਟੀਵੰਡ ਚੌਕ ਵਿਖੇ ਇਕੱਠਾ ਹੋਇਆ ਹੈ ਤੇ ਬੜੀ ਧੁੰਮ ਧਮ ਨਮਾਇੰਦਾ ਅੱਜ ਸਰਹੰਗੜ੍ਹ ਦੇ ਉੱਤੇ 아이 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਕੋ ਆਪਣੇ ਘਰ ਦੇ ਕੋਲੋਂ ਲੈ ਕੇ 아이 ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਆ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਹੈ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹੋਗਾ ਮਗਰ ਕੈਮਰਾਮੈਨ ਕੈਮਰਾ ਘਮਾ ਲੇ ਜਿਸ ਤਰ੍ਹਾਂ ਕਿ ਦੇਖੋ ਜੀ ਪੂਰੀ ਸਵਾਰੀ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢੇ ਜਾ ਰਿਹਾ ਜੀ ਕਿੰਨੇ ਵਜੇ ਨਗਰ ਪਹੁੰਚੋਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਕੱਟ ਕਰਦਾ ਸੀ ਕੀ ਕਰਨਗੇ ਅੱਜ ਥੀਕ ਲੈ ਕੇ ਜਾ ਰਹੇ ਪਰਮਾਤਮਾ ਦੇ ਆਸ-ਪਾਸ ਅੱਧਾ ਹਰ ਦਾ ਕਰੇਗਾ ਭਾਈ ਨੇ ਨਾ ਜਾ ਰਹੀ ਕਿਹਨਾਂ ਨੂੰ ਦੇਖਣੇ ਜਾਵੋਗੇ ਰਕਤ ਨਾ ਕਰੀਂ ਲੈ ਕੇ ਨਹੀਂ ਕਿ ਟ੍ਰੈਕ ਕੋ ਭਾਈ ਇਹਨਾਂ ਨੂੰ ਕਰਦਾ ਇਹਨੇ ਬੋਰਡ ਕਿਹਾ ਕੀ ਬੋਰਡ ਦਾ ਕਿਸ ਤਰੀਕੇ ਨਾਲ ਖੜਾਇਆ ਜਾਏਗਾ ਹਰ ਸਾਲ ਜਾਂਦਾ ਜਿਦਾ ਸਾਲ ਹੋ ਗਿਆ ਇਹਨੇ ਲਾਖ ਦੇ ਵਿੱਚ ਕਰਦੇ ਦੇਖ ਜਾ ਮਾਣੇ ਬਤਰਾ ਜੀ ਭਾਜੀ ਕੀ ਕਹਿਣਾ ਜਾਓਗੇ ਬਾਬਾ ਜੀ ਦੇ ਆਸ਼ੀਰਵਾਦ ਅੱਗੇ ਕੇਕ ਲੈ ਕੇ ਜਾਂਦੇ ਜੇ ਕਿੰਨੇ ਪਾਉਂਡ ਦਾ ਕੇਕ ਹੈ ਬਾਬਾ ਜੀ ਦੇ ਸਾਰੇ ਸ਼ਹਿਰ ਵਾਸੀਆਂ ਲੱਖ ਲੱਖ ਵਧਾਈ ਹੋਵੇ ਕੋਲ ਕੋਲ ਦਾ ਕੇਕ ਹੈ ਹਰ ਘਰ ਲੈ ਕੇ ਜਾਂਦਾ ਪਰਦੇ ਦੇ ਸੀ ਯਾਪ ਲੈ ਕੇ ਜਾਂਦੇ ਆ ਚੱਡੀ ਦਿੰਦੇ ਲਈ ਲੈ ਕੇ ਜਾਂਦੇ ਆ ਇਹ ਮੈਂ ਕਿੰਨੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਲੋਲ ਵਾਜੇ ਬੈਂਡ ਸੁਪੂਜੀ ਬੈਂਡ ਰੱਦ ਦੇ ਰੱਖ ਕੇ ਬੰਬੇ ਦਾ ਕੇਕ ਬੰਬੇ ਦੇ ਰੂਪ ਰੱਖ ਕੇ ਅਸੀਂ ਦਾ ਕੋਲ ਟੋਰ ਚ ਵਿੱਚ 10 ਮਿੰਟ ਰੋਕਦੇ ਹੋਏ ਲੈ ਕੇ ਕਿਤੇ Пошли, пора уйти, блядь, отбой!